ਔਰ ਮੋਰ ਵਰਛਾ ਦੇਖ ਵਰਛਾ।
ਤਾਏ ਨੂੰ ਇੰਨਾ ਲੜਾ ਜਿੰਨਾ ਭਾਈ ਲੜਦੇ ਸਾਰੇ ਬੰਦੇ ਆ। ਬੰਦਵਾਰ ਬੜਾ ਤਗੜਾ ਮੈਂ ਤਾਏ ਨੇ। ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨੌ ਨਿਧਿ ਆਵੈ ਘਰ, ਸਭ ਥਾਈ ਹੋਏ ਸਹਾਇ। ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈ ਹੋਏ। ਵਾਹਿਗੁਰੂ ਜੀ ਕੀ ਫਤਿਹ। ਉਹ ਪ੍ਰਵਿੰਦਰ ਸਿੰਘ ਜੀ, ਇਹਦੇ ਲਾਵਾ ਸੋਟੀਆਂ ਲੱਕੀਆਂ ਵਾਲੀਆਂ ਫੌਜਾਂ ਕਹਿੰਦੀਆਂ ਇੱਥੇ ਗੱਤਕਾ ਖੇਡਣਾ ਹੈ। ਆ ਜਾਓ, ਆ ਜਾਓ ਮੇਰਾ ਵੀਰ। ਵੱਖੀ ਜੇ ਵੱਖੀ ਜੇ
ਬਸ ਜਾ ਤੂੰ ਵੀ ਓਏ, ਕਿਸੇ ਨਾਲ ਖੇਡ ਲੈ।
ਬਾਬਾ ਜੀ ਨੇ ਕੱਲਾ ਬਾਹਰ ਚਲਾ ਕੇ ਨਹੀਂ ਚਲਾਇਆ, ਸ਼ਸਤਰ ਵਿੱਦਿਆ ਵੀ ਚਲਾਈ ਹੈ, ਉਹ ਵੀ ਖੇਡੀ ਹੈ। ਨਾਲੇ ਸ਼ਸਤਰ ਵਿੱਦਿਆ ਦਾ ਉਹਨਾਂ ਨੇ ਨਿਹੰਗ ਸਿੰਘਾਂ ਦੇ ਖੂਨ ਦੀ।
ਫੋਟੋਗ੍ਰਾਫਰ ਦੋ ਤਿੰਨ ਵਾਰ ਵੱਜ ਗਿਆ।
ਹੜਦਾ ਵੀ ਹੈ ਨਹੀਂ ਬਣਾਉਣ ਦੇ ਪ੍ਰੀ ਵੈਡਿੰਗ। ਉਹ ਦੇ ਉਸ ਘੋੜਾ ਉਹ ਲੜਦਾ ਦੇਖੀ ਭਾਜੀ ਇੱਥੇ ਕਾ ਗਿਆ ਤੇਰੇ
ਪਿੱਛੇ ਦੇ ਨਾ ਆਇਆ, ਪਿੱਛੇ ਤੇ ਨਾ ਆਇਆ, ਅੱਗੇ ਦੀ ਮੋੜ ਇੱਧਰ ਤੇ ਅੱਗੇ ਇੱਧਰ ਤੇ ਇੱਧਰ ਤੇ ਕੋਈ ਹੋਰ ਆ ਗਿਆ ਤੇ ਤੂੰ ਆ ਗਿਆ। ਉਹ ਉਹਨੂੰ ਪਤਾ ਵੀ ਕੈਮਰੇ ਵਾਲਾ ਇੱਥੇ ਤੱਕ ਕਰਿਆ ਵਾ, ਇੱਥੇ ਤੇ ਮੁੜ ਜਾਣਾ।
ਉਹ ਕਿੱਧਰ ਚੜ ਗਿਆ? ਉਹ ਦੇ ਉਧਰ।
ਬਾਬਾ ਜੀ ਦੇਖੋ ਕਿੰਨੀ ਕਮਾਲ ਦੀ ਗੱਲ ਆ ਵੀ ਘੋੜਾ ਬਾਬਾ ਬਿਲਾ ਸਿੰਘ ਬਾਜੀ।
ਓ ਬੰਦਾ ਵਿੱਚ ਵੀ ਭਜਾਉਂਦਾ ਉਹਨੂੰ ਪਤਾ ਕਿਹੜਾ। ਬਸ ਕਰੋ ਤੂੰ ਜਿੱਥੇ ਚੜਾਏਂਗੇ ਇਹਦੇ। ਓਏ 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 ਓਏ, ਘੋੜਾ ਖੁੱਲ ਗਿਆ। ਫੜੀ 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 ਫੜੀ। ਓ ਬਰਛੀ ਚੱਕ ਲੈ।
ਇੱਥੇ ਖਾਣਾ ਲੱਗੇਗਾ ਗੱਤਕੇ ਦਾ।
ਗੱਤਕੇ ਦੀ ਲੜਾਈ ਨੂੰ ਇੱਥੇ ਮੈਦਾਨ ਚ ਆਓ, ਇੱਥੋਂ ਉੱਠ ਕੇ ਅਸੀਂ ਨਹੀਂ ਉੱਥੇ ਜਾਣਾ। ਬਾਬਾ ਸਾਹਿਬ ਸਿੰਘ ਜੀ ਬਹੁਤ ਸਤਿਕਾਰਯੋਗ ਬਾਬਾ ਜੀ ਨੇ ਦੋ ਤਿੰਨ ਦਾਲਾਂ ਲਾਈਆਂ, ਕਮਾਲ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਰੱਖੇ, ਸਿੱਖੀ ਨਾਮ ਦਾ ਬਖਸ਼ੇ ਮਹਾਰਾਜ, ਚੜ੍ਹਦੀ ਕਲਾ ਰੱਖੇ ਬਾਬਾ ਸਾਹਿਬ ਸਿੰਘ ਜੀ। ਇਹਨਾਂ ਦੇ
ਫੋਨ ਚ ਆ ਗਿਆ ਹੁਣ ਆਣਾ।
ਸਿੰਘ ਜੀ ਚਿੱਟੇ ਗੱਫੇ ਲਾਓ ਬਾਬਾ ਚਿੱਟੇ ਚਿੱਟੇ ਗੱਫੇ ਛਿਆਸੀ ਦੀ ਗੱਲ ਹੈ, ਛਿਆਸੀ ਦੀ।
ਹੁਣ ਆਇਆ ਫੋਨ ਹੁਣ ਆਇਆ ਫੋਨ।
ਗਿਣ ਲਓ ਵੀ ਛਿਆਸੀ ਤੋਂ ਕਿੰਨਾ ਚਿਰ ਹੋ ਗਿਆ ਇਹਨਾਂ ਦਾ ਡੈਡੀ। ਹਾਂ, ਚਿੱਟੇ ਗੱਫੇ ਲਾਓ ਵੀ ਗੋਰੇ ਚਿੱਟੇ ਜੇ ਤੁਸੀਂ। ਹੁਣ ਸਿਆਸੀ ਦਾ ਕਿਸੇ ਨੂੰ ਕੀ ਪਤਾ ਵੀ ਸਿਆਸੀ ਦਾ ਕੀ ਪਾਈ ਹੈ।
ਘੱਟੇ ਛੱਡੇ।
ਬਾਜ ਵਜਾ ਕੇ ਭਾਈ। ਤੇ ਮੌਕਾ ਹੀ ਹੁੰਦਾ ਆ, ਜਿਹਨੇ ਕਰ ਕਰਕੇ ਸੀ ਮਿਹਨਤਾਂ ਸਾਦਾ ਘੜਿਆ, ਉਹਦੀ ਪਾਰ ਵਜਾਈ ਜ਼ਹਿਰ ਨਾਲ। ਰੱਬ ਮੰਗੇ ਸਰਿਆ, ਉਹਨੇ ਇੱਕ ਦੋ ਦੋ ਕਰ ਛੱਡਿਆ ਜਿਹੜਾ ਮੋਹਰੇ ਅੜਿਆ। ਬਾਬਾ ਜੀ ਬਾਬਾ ਭੁਪਿੰਦਰ ਸਿੰਘ ਸਾਹਿਬ ਤੇ ਬਾਬਾ ਗੁਰਬੀਰ ਸਿੰਘ ਸਾਹਿਬ। ਬਾਬਾ ਭੁਪਿੰਦਰ ਸਿੰਘ ਸਾਹਿਬ ਜੀ ਨੇ ਬੜੇ ਵੱਡੇ ਆਦਮੀ ਤਿਆਰ ਕੀਤੇ ਆ ਤੇ ਬਾਬਾ ਗੁਰਬੀਰ ਸਿੰਘ ਸਾਹਿਬ ਜੀ ਉਹਨਾਂ ਨਾਲ ਸ਼ਸਤਰ ਵਿੱਦਿਆ ਦੇ ਜੋਰ ਵਿਖਾਉਂਦੇ ਬਈ ਬਹੁਤ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਨਾਲ ਬਾਬਾ ਭੁਪਿੰਦਰ ਸਿੰਘ ਸਾਹਿਬ ਨੇ ਸੇਵਾ ਵੀ ਕੀਤੀ ਹੈ ਤੇ ਜਿਨ੍ਹਾਂ ਕੋਲ ਸ਼ਸਤਰ ਵਿੱਦਿਆ ਦਾ ਤੇ ਪਹਿਰਾ ਵੀ ਕੀਤਾ, ਸ਼ਸਤਰ ਵਿੱਦਿਆ ਸਿੱਖੀ ਆ। ਹੁਣ ਬਾਬਾ ਭੁਪਿੰਦਰ ਸਿੰਘ ਸਾਹਿਬ ਜੀ ਤੇ ਬਾਬਾ ਸਾਹਿਬ ਸਿੰਘ ਸਾਹਿਬ ਜੀ ਸ਼ਸਤਰ ਵਿੱਦਿਆ ਦੇ ਜੋਰ ਵਿਖਾ ਰਹੇ ਹਨ। ਖਾਲਸਾ ਜੀ, ਛੋਟੀ ਉਹੀ ਰਹਿਣੀ ਆ, ਹਰੀ ਉਹੀ ਰਹਿਣੀ ਆ, ਬਸ ਜਿਹੜਾ ਖਿਡਾਰੀ ਆਣ ਕੇ ਖੇਡੇਗਾ ਉਹਦਾ ਤਰੀਕਾ ਵੱਖਰਾ ਹੋਏਗਾ। ਗੱਲ ਸਾਰੀ ਤਰੀਕੇ ਦੀ ਆ, ਗੱਲ ਸਾਰੀ ਦਾਅ ਦੀ ਆ, ਘਾਹ ਦੀ ਆ ਤੇ ਵਾਰ ਦੀ ਆ। ਜਿਹਦਾ ਦਾਅ ਘਾਹ ਲੱਗ ਗਿਆ ਉਹਦਾ ਵਾਰ। ਇਸ ਤਰ੍ਹਾਂ ਸ਼ਸਤਰ ਤੇ ਉਹੀ ਰਹਿੰਦੇ ਨੇ, ਬਸ ਖਿਡਾਰੀ ਆਣ ਆਣ ਕੇ ਮਰਦਾਨਾ ਪੈਂਦਾ। ਜਿੱਦਾਂ ਆਹ ਖਾੜਾ ਬਣਿਆ ਨਾ, ਇਹਦਾ ਜੰਗ ਚੱਲਦਾ ਹੁੰਦਾ, ਫੌਜ ਨਾਲ ਫੌਜ ਲੜਦੀ ਆ ਤੇ ਜਰਨੈਲ ਨਾਲ ਜਰਨੈਲ ਲੜਦਾ ਆ। ਜਦੋਂ ਵੱਡੇ ਵੱਡੇ ਜਰਨੈਲ ਲੜਦੇ ਆ ਨਾ, ਉਦੋਂ ਫੌਜ ਲਾਂਭੇ ਹੋ ਜਾਂਦੀ ਆ ਵੀ ਹੁਣ ਇਹੋ ਹੀ ਜਿੱਤ ਤੈ ਹਾਰ ਜਿੱਤ ਤੈਅ ਕਰਨਗੇ। ਹੁਣ ਤੁਸੀਂ ਦਰਸ਼ਨ ਕਰਦੇ ਹੋ ਬਲਵੀਰ ਸਿੰਘ ਤੇ ਕੋਮਲ ਸਿੰਘ।
ਕਮਲ ਸਿੰਘ ਜੀ ਦੇ ਵਾਰ, ਬਲਵੀਰ ਸਿੰਘ ਦੇ ਵਾਰ ਸਿੱਧੀ। ਇਹ ਕੋਈ ਸੰਗਤਾਂ ਨੇ ਵੇਖਣ ਦੀਆਂ ਵੀ ਕੀ ਕਰਦੇ ਆ, ਪਰ ਜਿਹੜੇ ਉਸਤਾਦ ਹੁੰਦੇ ਨੇ ਉਹ ਵੇਖਦੇ ਨੇ ਵੀ ਕਿਹੜੇ ਬੰਦੇ ਦਾ ਵਾਰ ਕਿੰਨਾ ਸਾਫ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਾਵਨ ਪਵਿੱਤਰ ਸਥਾਨ ਕਿਲ੍ਹਾ ਗੁਰਦੁਆਰਾ ਨਿਰਮੋਹਗੜ੍ਹ ਸਾਹਿਬ ਵਿਖੇ ਜਿਹੜੇ ਇਹ ਸਮਾਗਮ ਕਰਾ ਰਹੇ ਆ ਹਰ ਸਾਲ, ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਰਹਿਨਮਾਈ ਹੇਠ ਹੁੰਦੇ ਨੇ। ਤੇ ਬਾਬਾ ਜੀ ਦਾ ਆਦੇਸ਼ ਆ, ਜਿੱਥੇ ਜਿੱਥੇ ਵੀ ਪੰਥ ਪਿੰਡ ਬਾਈ ਪਿੰਡ ਜਾਂਦਾ ਤੇ ਹੁਣ ਹੋਲਾ ਮਹੱਲਾ ਮਨਾ ਕੇ ਜਿਵੇਂ ਪੜਾਅਦਾਰ ਪੜਾਅ ਵਿਸਾਖੀ ਤੇ ਜਾਏਗਾ, ਇਸੇ ਤਰ੍ਹਾਂ ਸਮਾਗਮ ਹੁੰਦੇ ਜਾਂਦੇ ਨੇ। ਜਿਹੜੀਆਂ ਛਾਉਣੀਆਂ ਨੇ ਬੁੱਢੇ ਦਲ ਦੀਆਂ, ਇਹ ਪਹਿਲਾ ਸਮਾਗਮ ਜਿਹੜਾ ਹਰ ਸਾਲ ਦੀ ਤਰ੍ਹਾਂ ਹੋਲੇ ਮਹੱਲੇ ਤੋਂ ਬਾਅਦ ਇੱਥੇ ਕਰਾਇਆ ਜਾਂਦਾ, ਗੁਰਮਤਿ ਸਮਾਗਮ ਬਹੁਤ ਵੱਡੇ ਪੱਧਰ ਤੇ। ਉਸ ਤੋਂ ਬਾਅਦ ਜਿਹੜੀਆਂ ਦੌੜਾਂ ਕਰਾਈਆਂ ਜਾਂਦੀਆਂ ਨੇ, ਗੱਤਕੇਬਾਜ਼ੀ ਦੇ ਜਿਹੜੇ ਜੌਹਰ ਦਿਖਾਏ ਜਾਂਦੇ ਨੇ। ਸੋ ਮੇਰੀ ਬੇਨਤੀ ਹੈ ਜਿੰਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ, ਉਹਨਾਂ ਸਾਰੀਆਂ ਸੰਗਤਾਂ ਨੂੰ ਵੀ ਇੱਥੇ ਤੁਸੀਂ ਦਰਸ਼ਨ ਕਰਿਆ ਕਰੋ ਜਦੋਂ ਅਨੰਦਪੁਰ ਸਾਹਿਬ ਆਉਂਦੇ ਹੋ। ਇਹ ਸਤਿਗੁਰਾਂ ਦਾ ਛੇਵਾਂ ਕਿਲ੍ਹਾ ਹੈ ਨਿਰਮੋਹਗੜ੍ਹ ਸਾਹਿਬ। ਇੱਥੇ ਬੜਾ ਵੱਡਾ ਇਤਿਹਾਸ ਹੈ। ਪਚਵੰਜਾ ਛਪੰਜਾ ਸੌ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ ਨੇ ਤੇ ਇਸ ਸਥਾਨ ਦੀ ਆਪਾਂ ਚੜ੍ਹਦੀ ਕਲਾ ਕਰ ਸਕੀਏ। ਸੋ ਸੰਗਤ ਨੂੰ ਬੇਨਤੀ ਹੈ ਸਾਰੇ ਦਰਸ਼ਨ ਦੀਦਾਰਿਆਂ ਨੂੰ ਆਇਆ ਕਰੋ ਤੇ ਇਹ ਜਿਹੜਾ ਹੋਲੇ ਮਹੱਲੇ ਤੋਂ ਬਾਅਦ ਇੱਥੇ ਸਮਾਗਮ ਹੁੰਦਾ, ਇਹਦੇ ਵਿੱਚ ਜ਼ਰੂਰ ਹਾਜ਼ਰੀਆਂ ਲਵਾਇਆ ਕਰੋ। ਲੋਕਲ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਆਪ ਜੀ ਕਿਰਪਾ ਕਰਿਆ ਕਰੋ, ਪੰਡਾਲ ਭਰਿਆ ਕਰੋ, ਕਿਉਂਕਿ ਜਿਹੜੇ ਰਾਗੀ ਢਾਡੀ ਹੁੰਦੇ ਨੇ ਇਹਨਾਂ ਨੂੰ ਵੀ ਹਿਰਸ ਇਹੀ ਹੁੰਦੀ ਹੈ ਵੀ ਸੰਗਤ ਜਿੰਨੀ ਹੋਏ, ਇਹਨਾਂ ਦੇ ਵੀ ਮਨ ਤਾਂ ਹੀ ਵੱਧਦਾ ਵੀ ਇਹ ਫਲਾਣੇ ਥਾਂ ਸਥਾਨ ਤੇ ਇੰਨੀ ਸੰਗਤ ਆ ਤੇ ਆਪਾਂ ਨੂੰ ਇਹਨਾਂ ਨੂੰ ਸੱਦਾ ਦੇਣਾ ਸੌਖਾ ਹੋ ਜਾਂਦਾ, ਨਹੀਂ ਤੇ ਇਹ ਵੀ ਮੁੜ ਕੇ ਜਵਾਬ ਦੇਣ ਲੱਗ ਜਾਂਦੇ ਨੇ ਵੀ ਉੱਥੇ ਕਿਹੜਾ ਇਕੱਠ ਹੁੰਦਾ। ਸੋ ਬੇਨਤੀ ਹੈ, ਇਹ ਤੁਹਾਡੇ ਇਲਾਕੇ ਦਾ ਇੱਕ ਮੇਲਾ ਏ ਤੇ ਮੇਲੇ ਨੂੰ ਮੇਲਾ ਮਨਾਇਆ ਕਰੀਏ, ਕਿਉਂਕਿ ਜਿਹੜੇ ਗੁਰਮੁਖ ਪਿਆਰੇ ਜਾਂ ਸਾਡੀਆਂ ਭੈਣਾਂ ਬੱਚੇ ਉਸ ਮਹੱਲੇ ਦੇ ਵਿੱਚ ਭੀੜ ਦੇ ਕਰਕੇ ਨਹੀਂ ਜਾ ਸਕਦੇ, ਉਹ ਨਹੀਂ ਘੋੜ ਦੌੜਾਂ ਦੇ ਦਰਸ਼ਨ ਦੀਦਾਰੇ ਕਰ ਸਕਦੇ, ਗੱਤਕੇਬਾਜ਼ੀ ਦੇ ਖਾਲਸੇ ਪੰਥ ਦੇ ਉੱਥੇ ਨਹੀਂ ਦਰਸ਼ਨ ਕਰ ਸਕਦੇ, ਉਹ ਖਾਲਸੇ ਪੰਥ ਦੇ ਬੁੱਢੇ ਦਲ ਦੇ ਧਰਨੇ ਦਲਾਂ ਦੇ ਇੱਥੇ ਦਰਸ਼ਨ ਦੀਦਾਰ ਕਰ ਸਕਦਾ। ਤੇ ਬਾਬਾ ਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਬੜਾ ਵੱਡਾ ਉਪਰਾਲਾ ਕੀਤਾ ਜਾਂਦਾ। ਕੱਲ੍ਹ ਸਿੰਘ ਸਾਹਿਬ ਜੀ ਵੀ ਇੱਥੇ ਹਾਜ਼ਰੀ ਲਵਾ ਕੇ ਗਏ ਨੇ। ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ ਜਿਹੜੇ ਮੁਖੀ ਨੇ ਚੌਦ੍ਹਵੇਂ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ, ਉਹਨਾਂ ਵੀ ਹਾਜ਼ਰੇ ਭਰੇ ਨੇ। ਜਿੰਨੀਆਂ ਸਿੱਖ ਸੰਗਤਾਂ ਨੇ ਇੱਥੇ ਹਾਜ਼ਰੀਆਂ ਭਰੀਆਂ, ਤਨ ਮਨ ਧਨ ਕਰਕੇ ਸੇਵਾ ਕੀਤੀ ਹੈ, ਮੈਂ ਉਹਨਾਂ ਦਾ ਰੋਮ ਰੋਮ ਕਰਕੇ ਧੰਨਵਾਦ ਕਰਦਾ। ਇਸੇ ਤਰ੍ਹਾਂ ਹਰ ਸਾਲ ਆਪ ਜੀ ਸਾਰੀਆਂ ਸੰਗਤਾਂ ਜਿਹੜੀਆਂ ਨੇ ਆ ਪੰਥ ਦੀ ਸੇਵਾ ਕਰਨ ਵਾਸਤੇ ਤੇ ਆਪਣੇ ਸਮਾਗਮ ਮਨਾਉਣ ਵਾਸਤੇ ਆਪਾਂ ਵੱਧ ਤੋਂ ਵੱਧ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਆਪਣੇ ਫਰਜ਼ ਪੂਰੇ ਨਿਭਾਇਆ ਕਰੀਏ। ਸੋ ਮੈਂ ਇੱਕ ਬੇਨਤੀ ਕਰਾਂਗਾ ਹੁਣ ਸੰਗਤਾਂ ਨੂੰ ਵੀ ਘੋੜ ਦੌੜਾਂ ਹੋਣੀਆਂ ਨੇ, ਆਪਾਂ ਉਹਨਾਂ ਦਾ ਵੀ ਆਨੰਦ ਮਾਣਨਾ। ਤੇ ਹਰ ਸਾਲ ਜਿਹੜੀ ਸੰਗਤ ਨੂੰ ਬੇਨਤੀ ਹੈ ਇਲਾਕੇ ਦੀ ਨੂੰ, ਇਹ ਇਕੱਲਾ ਨਿਰਮੋਹਗੜ੍ਹ ਦਾ ਪ੍ਰੋਗਰਾਮ ਨਹੀਂਗਾ, ਤੁਹਾਡੇ ਇਲਾਕੇ ਦਾ ਮੇਲਾ ਏ, ਕਿਉਂਕਿ ਸ਼ਹੀਦਾਂ ਦੇ ਸਥਾਨ ਜਿਹੜੇ ਨੇ ਇਹ ਵਿਸ਼ਵ ਦੇ ਹੁੰਦੇ ਨੇ, ਵਿਸ਼ਵ ਦੀ ਜਿੰਨੀ ਸਿੱਖ ਸੰਗਤ ਆ ਉਹਦੇ ਹੁੰਦੇ ਨੇ, ਤੇ ਇਹ ਸਿੱਖ ਸੰਗਤ ਦਾ ਇੱਕ ਮੇਲਾ ਏ। ਤੇ ਸਾਡੇ ਇੱਥੇ ਪੰਥ ਆਣ ਕੇ ਸਾਨੂੰ ਵੇਖੋ ਪ੍ਰਚਾਰ ਕਰਦਾ ਨਹੀਂ, ਤੇ ਪੰਥ ਨੂੰ ਸੱਦਣ ਵਾਸਤੇ ਨਾ ਤੁਸੀਂ ਕਿਤੇ ਪਰਖ ਕੇ ਦੇਖ ਲਿਓ, ਆਪਣੇ ਘਰਾਂ ਦੇ ਵਿੱਚ ਪੜਾਅ ਲਵਾਉਣਾ ਹੋਏ ਨਾ, ਦੋ ਦੋ ਤਿੰਨ ਤਿੰਨ ਸਾਲ ਪੰਥ ਦੇ ਨਾ ਬੇਨਤੀਆਂ ਕਰਨ ਤੇ ਲੱਗ ਜਾਂਦੇ ਨੇ, ਬਾਬਾ ਜੀ ਕਰਿਓ ਕਿਰਪਾ।
ਕਿਉਂਕਿ ਟਾਈਮ ਹੀ ਨਹੀਂ ਹੁੰਦਾ ਤੇ ਆਪਾਂ ਨੂੰ ਪੰਥ ਇੱਥੇ ਆਪ ਆਉਂਦਾ, ਨਵਾਜਦਾ, ਬਿਨਾਂ ਆਪਾਂ ਨੂੰ ਹਨਾ ਸੱਦੇ ਤੋਂ ਪੰਥ ਆਉਂਦਾ ਤੇ ਆਪਣਾ ਫਰਜ਼ ਬਣਦਾ ਪੰਥ ਦੀ ਦਾਣੇ, ਘੋੜਿਆਂ ਦੀ ਸੇਵਾ, ਘੋੜਿਆਂ ਦੇ ਲਦੇੜੇ ਦੀ ਸੇਵਾ, ਪੱਠਿਆਂ ਦੀ ਸੇਵਾ, ਸਿੰਘਾਂ ਦੇ ਬਸਤਰਾਂ ਦੀ ਸੇਵਾ, ਜੋੜਿਆਂ ਦੀ ਸੇਵਾ, ਇਹ ਬੜੀ ਵੱਡੀ ਸੇਵਾ ਏ। ਜਿੰਨੀ ਆਪਾਂ ਸੰਗਤ ਦੀ ਸੇਵਾ ਕਰਾਂਗੇ ਸਿੰਘਾਂ ਦੀ, ਉਹ ਆਪਣੀ ਜਿਹੜੀ ਹੈ ਮਹਾਰਾਜ ਨੇ ਤੇ ਆਪ ਕਿਹਾ ਵੀ ਜਿਹੜਾ ਮੇਰਾ ਸਿਰ ਤੋਂ ਲੈ ਕੇ ਸਾਰਾ ਪੈਰਾਂ ਤੱਕ ਦਾ ਸਰੀਰ ਹੀ ਇਹਨਾਂ ਦਾ, ਜੋ ਵੀ ਹੈਗਾ ਇਹਨਾਂ ਦਾ। ਕਹਿੰਦੇ ਮੈਨੂੰ ਇਹਨਾਂ ਨੇ ਤਾਂ ਸਾਰਾ ਕੁਝ ਦਿੱਤਾ ਤੇ ਕਹਿੰਦੇ ਜਿਹੜਾ ਮੇਰੇ ਖਾਲਸੇ ਨੂੰ ਦੇਗਾ ਉਹਦਾ ਹੀ ਲੱਗਣਾ। ਦਾਨ ਦਿਓ ਇਨਹੀ ਕੋ ਭਲੋ, ਵੀ ਦਾਨ ਵੀ ਤੇਰਾ ਦਿੱਤਾ ਇਹਨਾਂ ਨੂੰ ਹੀ ਫਲਣਾ, ਹੋਰ ਦੂਜੇ ਦਾ ਨਹੀਂ ਫਲਣਾ ਹੈਗਾ। ਤੇ ਬੇਨਤੀ ਹੈ ਜਿਹੜੇ ਗੁਰਸਿੱਖ ਦਾਣਿਆਂ ਦੀ ਸੇਵਾ ਕਰਦੇ ਨੇ, ਚਟੰਗਿਆਂ ਦੀ ਸੇਵਾ ਕਰਦੇ ਨੇ, ਇਹ ਸਾਰੇ ਸੰਗਤ ਦੇ ਜਿਹੜੇ ਪੰਥ ਦੀ ਸੇਵਾ ਕਰਦੇ ਹੋ, ਤੁਹਾਨੂੰ ਸਤਿਗੁਰਾਂ ਨੇ ਖੁੱਲ੍ਹੇ ਭੰਡਾਰੇ ਬਖਸ਼ਣੇ ਆ, ਖੁਸ਼ੇ ਬਖਸ਼ਣੇ ਆ। ਪੰਥ ਦੇ ਖੁਸ਼ੇ ਜਿਹਨੂੰ ਮਿਲ ਜਾਣ ਉਹਨੂੰ ਤੇ ਬਹੁਤ ਵੱਡੀਆਂ ਦਾਤਾਂ ਮਿਲ ਜਾਂਦੀਆਂ ਨੇ। ਬਹਾਦਰ ਸ਼ਾਹ ਨੇ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਨੇ ਖੁਸ਼ਾ ਮੰਗਿਆ ਸੀ, ਬਹਾਦਰ ਸ਼ਾਹ ਉਦੋਂ ਘੁਮਿਆਰ ਦੇ ਰੂਪ 'ਚ ਸੀ, ਉਹਨੇ ਖੁਸ਼ਾ ਮੰਗਿਆ ਤੇ ਉਹਨੂੰ ਉਦੋਂ ਜਦੋਂ ਖੁਸ਼ਾ ਦਿੱਤਾ ਸੀ ਤੇ ਬਾਦਸ਼ਾਹੀ ਬਖਸ਼ ਦਿੱਤੀ ਬਹਾਦਰ ਸ਼ਾਹ ਨੂੰ, ਬਾਦਸ਼ਾਹੀ ਦਵਾਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਤੇ ਗੁਰੂ ਰਾਮਦਾਸ ਪਾਤਸ਼ਾਹ ਕੋਲੋਂ ਉਹਨੇ ਖੁਸ਼ਾ ਲਿਆ ਸੀ, ਉਹ ਜਨਮ ਬਦਲ ਕੇ ਆਇਆ ਤੇ ਉਹਨੂੰ ਬਹਾਦਰ ਸ਼ਾਹ ਨੂੰ ਬਾਦਸ਼ਾਹੀ ਦੇ ਦਿੱਤੀ। ਤੇ ਇਹ ਸਾਨੂੰ ਤੇ ਪਾਤਸ਼ਾਹੀਆਂ ਦਿੱਤੀਆਂ ਨੇ, ਬਾਦਸ਼ਾਹੀ ਛੋਟੀ ਹੈ, ਸਾਨੂੰ ਗੁਰਾਂ ਨੇ ਪਾਤਸ਼ਾਹੀਆਂ ਦਿੱਤੀਆਂ ਨੇ। ਤੇ ਸਾਡਾ ਜਿਹਨੂੰ ਪਾਤਸ਼ਾਹੀ ਮਿਲੀ ਹੋਏ ਤੇ ਉਹ ਜਿਹੜਾ ਪਾਤਸ਼ਾਹ ਪੰਥ ਜਿਹੜਾ ਇੱਥੇ ਆਉਂਦਾ, ਆਪਾਂ ਉਹਦੀ ਸੇਵਾ ਕਰ ਲਾਂਗੇ ਤੇ ਆਪਣੇ ਤੇ ਕਈ ਜਨਮ, ਇੱਕ ਜਨਮ ਨਹੀਂ ਕਈ ਜਨਮ ਆਪਣੇ ਜਿਹੜੇ ਨੇ ਆਪਾਂ ਸਵਾਰ ਲਵਾਂਗੇ। ਸੋ ਮੈਂ ਇੰਨੀਆਂ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।